ਦੇਖੋ, ਮੈਂ ਉਸ ਮੁੱਦੇ ਦੇ ਉੱਤੇ ਹੀ ਤੁਹਾਡੇ ਤੋਂ ਪਹਿਲੇ ਗੱਲ ਕਰ ਲਵਾਂ, ਕਿਉਂਕਿ ਇੱਕ ਅਹਿਮ ਇਸ਼ੂ ਹੈ ਔਰ ਅਸੀਂ ਵੇਟ ਕਰ ਰਹੇ ਸੀ ਕਿ ਜਦ ਤੱਕ ਕੋਰਟ ਦੇ ਆਰਡਰ ਸਾਡੇ ਸਾਹਮਣੇ ਨਾ ਆਉਣ, ਇਹ ਅਸੀਂ ਗੱਲ ਨਾ ਕਰੀਏ। ਔਰ ਦੋ ਤਰੀਕ ਨੂੰ ਜਿਹੜਾ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਕਾਰਵਾਈ ਕੀਤੀ ਆ, ਉਹ ਪਬਲਿਕ ਦੇ ਵਿੱਚ ਦੱਸਣੀ ਬੜੀ ਜ਼ਰੂਰੀ ਹੈ, ਕਿਉਂਕਿ ਬਹੁਤ ਜ਼ਿਆਦਾ ਝੂਠ ਔਰ ਫਰੇਬ ਜਿਹੜਾ ਹੈ ਸਰਦਾਰ ਮਨਜੀਤ ਸਿੰਘ ਜੀਕੇ, ਸਰਦਾਰ ਪਰਮਜੀਤ ਸਿੰਘ ਸਰਨਾ, ਇਹ ਲਗਾਤਾਰ ਲੋਕਾਂ ਦੇ ਵਿੱਚ ਫੈਲਾਉਂਦੇ ਆ ਰਹੇ ਆ। ਦੋ ਤਰੀਕ ਨੂੰ ਜੱਜ ਸਾਹਿਬ ਨੇ, ਕਿਉਂਕਿ ਸਾਡੀ ਇੱਥੇ ਆਰਡਰ ਹੋ ਰੱਖੇ ਸੀ, ਫੋਰੈਂਸਿਕ ਰਿਪੋਰਟ ਗਈ ਸੀ ਆਡੀਟਰ ਦੀ, ਔਰ ਜੱਜ ਸਾਹਿਬ ਨੇ ਆਡੀਟਰ ਨੂੰ ਜਦ ਪਤਾ ਪੁੱਛਿਆ ਕਿ ਵੀ ਉਹ ਕਿੱਥੇ ਹੈਗਾ, ਤੇ ਆਡੀਟਰ ਸੀ ਨਹੀਂ। ਆਡੀਟਰ ਨੂੰ ਆਨਲਾਈਨ ਲਿਆ ਗਿਆ, ਵਰਚੁਅਲ ਉਹ ਅਪੀਅਰੈਂਸ ਹੋਇਆ ਔਰ ਉੱਥੇ ਉਹਦੇ ਕੋਲੋਂ ਪੁੱਛਿਆ ਗਿਆ ਕਿ ਜਿਹੜੀਆਂ ਸਾਡੀ ਪ੍ਰਾਪਰਟੀਆਂ ਨੇ, ਕਿਉਂਕਿ ਉਹਦੇ ਉੱਤੇ ਬਾਰ-ਬਾਰ ਸ਼ਿਕੰਜਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹ ਪ੍ਰਾਪਰਟੀਆਂ ਗੁਰਦੁਆਰਾ ਸਾਹਿਬ ਦੀ ਕਿਸੇ ਤਰੀਕੇ ਅਟੈਚ ਕੀਤੀਆਂ ਜਾਣ। ਔਰ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਇਹ ਜਿਹੜੇ ਦੋਨੋਂ ਸੀਨੀਅਰ ਲੀਡਰ ਆਪਣੇ ਆਪ ਨੂੰ ਦਿੱਲੀ ਦੇ ਕਹਿੰਦੇ ਆ, ਸਰਦਾਰ ਪਰਮਜੀਤ ਸਿੰਘ ਸਰਨਾ ਔਰ ਸਰਦਾਰ ਮਨਜੀਤ ਸਿੰਘ ਜੀਕੇ, ਇਹਨਾਂ ਦੇ ਦੋਨਾਂ ਦੇ ਐਡਵੋਕੇਟ ਉੱਥੇ ਖੜੇ ਆ ਔਰ ਐਡਵੋਕੇਟ ਉੱਥੇ ਉਸ ਵਕਤ ਜਦ ਤੱਕ ਇਹ ਕੋਈ ਸਟਾਫ ਜਦ ਗੱਲ ਕਰ ਰਿਹਾ, ਕੋਈ ਅਪੋਜ਼ ਵਾਲੀ ਗੱਲ ਇਹਨਾਂ ਨੇ ਨਹੀਂ ਕੀਤੀ। ਜਦ ਐਡ ਉਹ ਆਡੀਟਰ ਨੇ ਆਨਲਾਈਨ ਆ ਕੇ ਆਪਣੀ ਜਿਹੜੀ ਲਿਸਟ ਸੀ, ਇਮੀਡੀਏਟਲੀ ਜਿਹੜੀ ਪ੍ਰਾਪਰਟੀ ਦੀ ਲਿਸਟ ਉਹਨੇ ਸਕੂਲਾਂ ਦੀ ਬਣਾਈ ਸੀ ਫੋਰੈਂਸਿਕ ਰਿਪੋਰਟ ਦੇ ਹਿਸਾਬ ਨਾਲ, ਉਹ ਜਦ ਕੋਰਟ 'ਚ ਸਬਮਿਟ ਕੀਤੀ ਤੇ ਦੋਵੇਂ ਇਸ ਤਰੀਕੇ ਦੇ ਨਾਲ ਬੋਲਣ ਲੱਗ ਪਏ ਜੀ ਕਿ ਇਹ ਜਿਹੜੀਆਂ ਪ੍ਰਾਪਰਟੀ ਦੀ ਲਿਸਟ ਗੁਰਦੁਆਰਾ ਕਮੇਟੀ ਦੀ ਵੀ ਵਿੱਚ ਇਨਵੋਲਵ ਕੀਤੀਆਂ ਜਾਣ। ਔਰ ਹੈਰਾਨੀ ਦੀ ਗੱਲ, ਜਿਹੜਾ ਪਰਮਜੀਤ ਸਿੰਘ ਸਰਨਾ ਦੇ ਵਕੀਲ ਹੈ ਤਨਮਯ ਮਹਿਤਾ, ਉਹਨਾਂ ਨੇ ਇੰਨਾ ਕੁ ਜ਼ੋਰ ਲਾਇਆ ਜੀ ਕਿ ਜੋ ਬੁੱਕ ਵੈਲਿਊ ਹੈ ਉਹ ਕਿਤਾਬਾਂ 'ਚ ਦਿਖਾਈ ਜਾਂਦੀ ਬੁੱਕ ਵੈਲਿਊ ਕੁਝ ਹੋਰ ਹੈ ਔਰ ਮਾਰਕੀਟ ਵੈਲਿਊ ਕੁਝ ਹੋਰ ਹੈ, ਇਹ ਮਾਰਕੀਟ ਵੈਲਿਊ ਦੇ ਹਿਸਾਬ ਦੇ ਨਾਲ ਇਹਦੀਆਂ ਕੀਮਤਾਂ ਲਗਵਾਈਆਂ ਜਾਣ। ਇਹਦੇ ਉੱਤੇ ਜ਼ੋਰ ਦੇ ਰਿਹਾ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਵਕੀਲ। ਔਰ ਸਰਦਾਰ ਪਰਮਜੀਤ ਸਿੰਘ ਸਰਨਾ ਆਪਣੇ ਆਪ ਨੂੰ ਦਾਅਵਾ ਠੋਕਦੇ ਕਿ ਅਸੀਂ ਗੁਰਦੁਆਰਾ ਕਮੇਟੀ ਦੇ ਕੋਈ ਜਾਇਦਾਦ ਨੂੰ ਇੱਧਰ ਨਹੀਂ ਜਾਣ ਦੇਵਾਂਗੇ। ਤੁਸੀਂ ਵੀਡੀਓ ਦੇਖੀ ਹੋਣੀ ਹੈ ਸਰਦਾਰ ਮਨਜੀਤ ਸਿੰਘ ਜੀਕੇ ਦੀ, ਕਿੰਨੀ ਉਹਨਾਂ ਨੇ ਜੇ ਆਪਣੀ ਤੇਜ਼ ਆਵਾਜ਼ ਦੇ ਵਿੱਚ ਕਿਹਾ ਜੀ ਸਾਡੇ ਨਾਲ ਕੁਝ ਵੀ ਹੋ ਜਾਏ, ਅਸੀਂ ਇਹ ਜਿਹੜੀ ਇੱਕ ਇੰਚ ਵੀ ਗੁਰਦੁਆਰੇ ਦੀ ਜਗ੍ਹਾ ਦੇ ਦਿੱਤੀ ਜਾਏਗੀ। ਸਰਦਾਰ ਪਰਮਜੀਤ ਸਿੰਘ ਰਾਣਾ ਵੀ ਉਹਦੇ ਨਾਲ ਟੀਵੀ ਦੇ ਉੱਤੇ ਆਪਣਾ ਵੀਡੀਓ ਦੇ ਉੱਤੇ ਬੋਲਿਆ। ਮਗਰ ਮੈਂ ਬੜੀ ਹੈਰਾਨੀ ਤੇ ਪੁੱਛਦਾ ਕਿ ਜਿਸ ਵਕਤ ਇਹ ਗੱਲ ਹੋ ਰਹੀ ਸੀ, ਜੀਕੇ ਸਾਹਿਬ ਤੁਹਾਡਾ ਤਾਂ ਵਕੀਲ ਉੱਥੇ ਖੜਾ ਸੀ, ਉਹਦੀ ਪ੍ਰੈਜ਼ੈਂਸ ਕੋਰਟ ਦੇ ਵਿੱਚ ਹੈਗੀ ਹੈ ਕਿ ਇਹ ਤੁਹਾਡਾ ਵਕੀਲ ਜਿਹੜਾ ਹੈ ਉਹ ਜੀਕੇ ਸਾਹਿਬ ਲਈ ਇੱਥੇ ਪ੍ਰੈਜ਼ੈਂਟ ਹੋ ਰਿਹਾ, ਤੇ ਤੁਹਾਡੇ ਵਕੀਲ ਨੇ ਉਸ ਦਿਨ ਉਹ ਕਿਉਂ ਨਹੀਂ ਬੋਲਿਆ ਕਿ ਅਸੀਂ ਇੱਕ ਇੰਚ ਵੀ ਜਗ੍ਹਾ ਨਹੀਂ ਜਾਣ ਦਿਆਂਗੇ ਜੀ, ਇਹ ਗੁਰਦੁਆਰਿਆਂ ਦੀ ਜਗ੍ਹਾ ਨਹੀਂ ਆ ਸਕਦੀ, ਇਹ ਸਕੂਲਾਂ ਦੀ ਜਗ੍ਹਾ ਨਹੀਂ ਆ ਸਕਦੀ। ਸਾਡੇ ਵਕੀਲ ਸਾਹਿਬ ਨੇ ਇਹਨੂੰ ਜਦ ਅਪੋਜ਼ ਕੀਤਾ, ਮਗਰ ਲਗਾਤਾਰ ਸਰਨਾ ਸਾਹਿਬ ਦੇ ਵਕੀਲ ਨੇ ਇਹਦੇ ਉੱਤੇ ਇਨਸਿਸਟ ਕੀਤਾ ਕਿ ਜੀ ਇਹਦੀ ਮਾਰਕੀਟ ਵੈਲਿਊ ਲਗਵਾਈ ਜਾਏ। ਮਤਲਬ ਇੱਕ ਹੱਥ ਹੋਰ ਅੱਗੇ ਜਾ ਕੇ ਜਿਸ ਤਰੀਕੇ ਦੇ ਨਾਲ ਅਪੋਜ਼ ਕੀਤਾ, ਔਰ ਇਹ ਅੱਜ ਆਪਣੇ ਆਪ ਨੂੰ ਜਿਹੜੀ ਗੱਲ ਕਰਦੇ ਪਏ ਨੇ। ਔਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ ਅੱਠ ਨੰਬਰ ਪੁਆਇੰਟ ਤੇ। It is pointed out by Mister Mohit Mathur, senior counsel appearing for the petitioner, that the list of the properties which was re- requisitioned as evident from the forensic report were only immovable properties of G H P S. There is still no visibility of the list of the properties owned by D S G M C. ਇਹ ਮੋਹਿਤ ਮਾਥੁਰ ਜਿਹੜਾ ਸਟਾਫ ਵੱਲੋਂ ਖੜਾ ਹੋਇਆ ਸੀਨੀਅਰ ਲਾਇਰ, ਇਹ ਉਹਦੇ ਬਾਰੇ ਲਿਖਿਆ ਗਿਆ। ਔਰ ਉਸ ਤੋਂ ਥੱਲੇ ਫਿਰ ਜਿਹੜੀ ਸਾਡੇ ਵਕੀਲਾਂ ਨੇ ਆਬਜੈਕਸ਼ਨ ਕੀਤੀ ਹੈ, as per the paragraph of thirty-six of judgment dated ਛੱਬੀ ਚਾਰ, the forensic auditor was look into the affairs of the account of G H P S society. ਸਾਡੇ ਵਕੀਲਾਂ ਨੇ ਇਹਦੇ ਉੱਤੇ ਪੂਰੀ ਦਲੀਲ ਦਿੱਤੀ ਹੈ ਔਰ ਜੱਜ ਸਾਹਿਬ ਨੇ ਫਿਰ ਇਹ ਕਿਹਾ ਕਿ ਕੰਸੀਡਰਿੰਗ ਦੀ ਸਰਕਮਸਟੈਂਸਸ, ਬਈ ਇਹ ਉਹਨੇ ਇਹ ਕਿਹਾ ਜੀ ਕਿ ਮੈਂ ਭਾਵੇਂ ਉਹਦੇ ਪਿਛਲੀ ਆਰਡਰ ਦਾ ਜਿਹੜਾ ਤੁਸੀਂ ਵੇਰਵਾ ਗਲਤ ਦੇ ਰਹੇ ਹੋ, ਮਗਰ ਇਹ ਜਿਹੜਾ ਮੋਹਿਤ ਮਾਥੁਰ ਵੱਲੋਂ ਮੰਗੀ ਜਾ ਰਹੀ ਹੈ, ਅਸੀਂ ਉਹਦੇ ਉੱਤੇ ਇਹ ਕਾਰਵਾਈ ਕਰਨ ਦੀ ਗੱਲ ਕਰਦੇ ਹਾਂ। ਔਰ ਜਿਹੜਾ ਮੰਗੇਸ਼ ਨਾਇਕ ਹੈ, ਜਿਹਦੀ ਆਪਣੀ ਵਾਈਫ ਦੀ ਜਿਹੜਾ ਵਕੀਲ ਵੀ ਔਰ ਆਪਣੀ ਵਾਈਫ ਦਾ ਉਹਦਾ ਕੇਸ ਹੈ, ਉਹਨੇ ਵੀ ਕਿਹਾ ਕਿ ਸਾਨੂੰ ਸਿਰਫ ਦੋ ਪ੍ਰਾਪਰਟੀਆਂ ਦੀ ਗੱਲ ਕਰਨੀ ਹੈ। ਮਗਰ ਇਹ ਜਿਹੜੇ ਮੈਂ ਸਮਝਦਾ ਕਿ ਕੌਮ ਨੂੰ ਠੱਗਣ ਵਾਲੇ ਬੰਦੇ ਆ, ਖਾਸ ਤੌਰ ਤੇ ਸਰਨਾ ਪਰਿਵਾਰ, ਇਹ ਲੋਕਾਂ ਨੇ ਇਸ ਇਹ ਹਾਲ ਬਣਾ ਰੱਖਿਆ ਕਿ ਇਹਨਾਂ ਦੇ ਵਕੀਲ ਜਾ ਕੇ ਹੁਣ ਗੁਰੂ ਘਰ ਦੀਆਂ ਜਿਹੜੀਆਂ ਜਾਇਦਾਦਾਂ ਨੇ, ਉਹਨਾਂ ਦੀਆਂ ਮਾਰਕੀਟ ਵੈਲਿਊ ਪਾਉਣ ਚੱਲ ਪਏ ਨੇ। ਮੈਂ ਸਰਨਾ ਸਾਹਿਬ ਨੂੰ ਕਹਿਣਾ ਚਾਹੁੰਦਾ, ਕੁਛ ਤੇ ਸ਼ਰਮ ਕਰੋ, ਆਪਣੇ ਉਮਰ ਦੇ ਆਖਰੀ ਪੜਾਅ 'ਚ ਤੁਸੀਂ ਜਾ ਕੇ ਅੱਜ ਇਸ ਕੰਮ ਤੇ ਆ ਗਏ ਹੋ ਕਿ ਤੁਹਾਡੀਆਂ ਜਿਹੜੀਆਂ ਨਸਲਾਂ ਨੇ ਉਹਨੂੰ ਵੀ ਜਿਹੜੀ ਇਹ ਸੰਗਤ ਮਾਫ ਨਾ ਕਰੇ। ਇਹੋ ਜਿਹੇ ਕੰਮ ਤੁਸੀਂ ਅੱਜ ਸ਼ੁਰੂ ਕਰਤੇ ਸਿਰਫ ਤੇ ਸਿਰਫ ਕਮੇਟੀ ਨੂੰ, ਮੌਜੂਦਾ ਕਮੇਟੀ ਨੂੰ ਭੰਡਣ ਵਾਸਤੇ। ਹੋਰ ਇਹਨਾਂ ਕੋਲੋਂ ਕੋਈ ਟਾਰਗੇਟ ਕੁਝ ਨਹੀਂ ਹੈ। ਔਰ ਜਿਹੜੀ ਗੱਲ ਤੁਸੀਂ ਹੁਣੇ ਕਹਿ ਰਹੇ ਸੀ, ਕੋਈ ਗੱਲ ਪੁੱਛ ਰਹੇ ਸੀ ਜਸਵਿੰਦਰ ਜੀ, ਤੁਸੀਂ ਵੀ ਆਪਣੀ ਗੱਲ ਰੱਖ ਲਓ।
ਮੈਂ ਉਹੀਓ ਸਵਾਲ ਕਰ ਰਿਹਾ, ਤੁਸੀਂ ਸਵਾਲ ਮੇਰਾ ਵਿਚਕਾਰ ਰੋਕ ਦਿੱਤਾ। ਉਹਨਾਂ ਨੇ ਤੁਹਾਡੀ ਔਰ ਮਨਜਿੰਦਰ ਸਿੰਘ ਸਿਰਸਾ ਦੀ ਗ੍ਰਿਫਤਾਰੀ ਦੀ ਗੱਲ ਕੀਤੀ ਔਰ ਉਹਨਾਂ ਨੇ ਇੱਥੇ ਤੱਕ ਕਿਹਾ ਕਿ ਕੋਰਟ ਨੇ ਐਡਮਿਟ ਕੀਤਾ ਕਿ ਤੁਸੀਂ ਟੀਚਰਾਂ ਨੂੰ ਧਮਕਾਇਆ, ਤੁਸੀਂ ਝੂਠੇ ਐਫੀਡੇਵਿਟ ਦਿੱਤੇ ਨੇ। ਉਹ ਦਸ ਤਰੀਕ ਨੂੰ, ਦਸ ਜੁਲਾਈ ਜਿਹੜੀ ਅਗਲੀ ਡੇਟ ਹੈ, ਤੁਹਾਡੀ ਗ੍ਰਿਫਤਾਰੀ ਦੀ ਟਾਈਮਿੰਗਸ ਤੱਕ ਉਹਨਾਂ ਨੇ ਦੱਸੀ ਹੈ ਕਿ ਗ੍ਰਿਫਤਾਰੀ ਦੀ ਮਿਆਦ ਦਿੱਤੀ ਜਾਏ।
ਦੇਖੋ, ਅੱਜ ਤੋਂ ਕੁਝ ਸਾਲ ਪਹਿਲੇ ਇੱਕ ਟੀਵੀ 'ਚ ਸੀਰੀਅਲ ਆਉਂਦਾ ਸੀ, ਮੁੰਗੇਰੀ ਲਾਲ ਕੇ ਹਸੀਨ ਸੁਪਨੇ। ਉਹ ਛੋਟਾ ਜਿਹਾ ਬੰਦਾ ਸੀ ਨਾ, ਇਹ ਵੀ ਛੋਟਾ ਜਿਹਾ ਸਰਨਾ ਮੁੰਗੇਰੀ ਲਾਲ ਦੇ ਸੁਪਨੇ ਦੇਖ ਰਿਹਾ। ਇਹ ਟੀਚਰਾਂ ਕੋਲੋਂ ਜਾ ਕੇ ਪੁੱਛੋ ਕਿ ਪਿਛਲੇ ਲਗਾਤਾਰ ਜਦ ਤੋਂ ਸਾਡੀ ਕਮੇਟੀ ਬਣੀ ਹੈ, ਕਿੰਨਾ ਕੁ ਹੱਕ ਉਹਨਾਂ ਨੂੰ ਚਲਾ ਗਿਆ, ਕਿੰਨੇ ਕੁ ਪੈਸੇ ਉਹਨਾਂ ਕੋਲ ਪਹੁੰਚ ਰਹੇ ਨੇ। ਅੱਜ ਜਿਹੜੀ ਜਿਹੜੀ ਟੀਚਰ ਉਸ ਵਕਤ ਚਾਲੀ ਚਾਲੀ ਹਜ਼ਾਰ ਰੁਪਏ ਦੀ ਨੌਕਰੀ ਕਰ ਰਹੀ ਸੀ, ਅੱਜ ਉਹਨਾਂ ਦੇ ਘਰ ਇੱਕ ਲੱਖ ਰੁਪਏ ਤੋਂ ਉੱਤੇ ਤਨਖਾਹ ਪਹੁੰਚ ਰਹੀ ਹੈ। ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ ਟੀਮ ਨੇ ਉੱਥੇ ਤੱਕ ਪਹੁੰਚਾਇਆ ਹੈ। ਔਰ ਸਰਨਾ ਸਾਹਿਬ ਨੇ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਤੇਰਾਂ, ਸਰਨਾ ਸਾਹਿਬ ਨੂੰ ਯਾਦ ਦਿਵਾਉਣਾ ਚਾਹੀਦਾ, ਦੋ ਹਜ਼ਾਰ ਤੇਰਾਂ ਦਾ ਉਹ ਦਿਨ ਜਿਸ ਵਕਤ ਦਿੱਲੀ ਦੀ ਸੰਗਤ ਨੇ ਧੱਕੇ ਮਾਰ ਕੇ ਤੁਹਾਨੂੰ ਇਸ ਗੁਰੂ ਘਰ ਚੋਂ ਬਾਹਰ ਕੱਢਿਆ।
ਉਹ ਸੱਤ ਸਾਲ ਦੇ ਵਿੱਚ ਜਿਹੜਾ ਤੁਸੀਂ ਡੈਫੀਸ਼ੀਟ ਖੜਾ ਕਰਕੇ ਗਏ ਹੋ ਗੁਰਦੁਆਰਾ ਕਮੇਟੀ ਦੇ ਵਿੱਚ, ਜਿਹੜਾ ਤੁਸੀਂ ਲੋਕ ਸਟਾਫ ਨੂੰ ਪੈਸਾ ਨਹੀਂ ਦਿੱਤਾ, ਇਹ ਉਹਦੀ ਭਰਪਾਈ ਜਿਹੜੀ ਹੈ ਉਹ ਅੱਜ ਤੱਕ ਨਹੀਂ ਹੋ ਰਹੀ। ਉਹ ਕਹਿੰਦੇ ਆ ਨਾ ਕਿ ਲਮਹੋਂ ਨੇ ਖਤਾ ਕੀਤੀ, ਸਦੀਆਂ ਨੇ ਸਜ਼ਾ ਪਾਈ ਹੈ। ਇਹ ਵਾਕਈ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹੋਇਆ ਕਿ ਇਹੋ ਜਿਹੇ ਬੰਦਿਆਂ ਨੂੰ ਕੁਰਸੀਆਂ ਤੇ ਬਹਾ ਦਿੱਤਾ ਗਿਆ ਔਰ ਅੱਜ ਸਦੀਆਂ ਉਹਨੂੰ ਭੁਗਤ ਰਹੀ ਹੈ। ਸਦੀਆਂ ਹੋ ਗਈ ਹੈ ਕਿ ਅਸੀਂ ਇਹਨੂੰ ਠੀਕ ਲਿਆਉਣ ਲਾਈਨ ਦੇ ਉੱਤੇ ਲਿਆਉਣ ਦੇ ਉੱਤੇ ਲੱਗੇ ਹੋਏ ਆ, ਲੱਗੇ ਹੋਏ ਆ। ਜਿਹੜੀ ਵੀ ਮੈਨੇਜਮੈਂਟ ਆ ਰਹੀ ਹੈ, ਇਸ ਕੰਮ ਤੇ ਲੱਗੀ ਹੈ, ਮਗਰ ਸਰਨਾ ਸਾਹਿਬ ਦੇ ਇੰਨੇ ਵੱਡੇ ਗੁਨਾਹ ਜਿਹੜੇ ਧੋਤੇ ਨਹੀਂ ਜਾ ਰਹੇ, ਉਹਦੇ ਉੱਤੇ ਅਸੀਂ ਬਾਰ-ਬਾਰ ਇੱਕੋ ਕੰਮ ਕਰ ਰਹੇ ਹਾਂ ਔਰ ਸਰਨਾ ਸਾਹਿਬ ਨੂੰ ਇਹ ਜਾ ਕੇ ਬੇਨਤੀ ਕਰਨਾ ਕਿ ਇਹੋ ਜਿਹੇ ਸੁਪਨੇ ਦੇਖਣੇ ਬੰਦ ਕਰ ਦਿਓ।
ਸੁਖਬੀਰ ਸਿੰਘ ਜੀ, ਤੁਸੀਂ ਸਰਨਾ ਸਾਹਿਬ ਨੂੰ ਗਲਤ ਕਹਿੰਦੇ ਹੋ, ਸਰਨਾ ਸਾਹਿਬ ਤੁਹਾਨੂੰ ਗਲਤ ਕਹਿੰਦੇ ਨੇ, ਤੇ ਫਿਰ ਜੀਐਚਪੀਐਸ ਕੇਸ ਦਾ ਫੈਸਲਾ ਕਿਵੇਂ ਹੋਏਗਾ?
ਦੇਖੋ, ਸਰਨਾ ਸਾਹਿਬ ਨੂੰ ਮੈਂ ਗਲਤ ਔਰ ਉਹ ਮੈਨੂੰ ਗਲਤ ਕਹਿ ਰਹੇ ਨੇ, ਇਹਦਾ ਸਾਬਤ ਕਰਨ ਵਾਸਤੇ ਤਿੰਨਾਂ ਨੂੰ ਬਿਠਾ ਲਓ। ਮਨਜੀਤ ਸਿੰਘ ਜੀ ਕੇ ਵੀ ਬਹਿ ਜਾਏ, ਮੈਂ ਵੀ ਬਹਿ ਜਾਂਦਾ, ਸਰਦਾਰ ਪਰਮਜੀਤ ਸਿੰਘ ਸਰਨਾ ਵੀ ਬਹਿ ਜਾਏ। ਇੱਕ ਨਹੀਂ, ਸੌ ਵੀਡੀਓ ਸਰਦਾਰ ਮਨਜੀਤ ਸਿੰਘ ਜੀ ਕੇ ਨੇ ਕੱਢੀਆਂ ਸੀ ਐਸੀ ਪ੍ਰੈਸ ਕਾਨਫਰੰਸ 'ਚ ਬੈਠ ਕੇ ਕਿ ਸਰਨਾ ਸਾਹਿਬ ਉਹਦੇ ਉੱਤੇ ਕਿੰਨਾ ਕਰਜ਼ਾ ਛੱਡ ਕੇ ਗਏ ਨੇ। ਅੱਜ ਇੱਕੋ ਪਾਰਟੀ ਦੀ ਇੱਕੋ ਵਿਹੜੇ 'ਚ ਜਾ ਕੇ ਬਹਿਣ ਨਾਲ ਇਹ ਦੁੱਧ ਧੁੱਲੇ ਨਹੀਂ ਹੋ ਸਕਦੇ। ਇਹਨਾਂ ਦੀਆਂ ਕਾਰਗੁਜ਼ਾਰੀਆਂ, ਜਿਹੜੀ ਕਾਰਗੁਜ਼ਾਰੀਆਂ ਹੋਈਆਂ ਨੇ, ਸਾਰੀ ਦਿੱਲੀ ਦੀ ਸੰਗਤ ਜਾਣਦੀ ਹੈ, ਸਾਰਾ ਜਗਤ ਜਾਣਦਾ ਹੈ ਕਿ ਇਹ ਜਿਹੜੇ ਹੈ। ਔਰ ਮੈਂ ਤਾਂ ਓਪਨ ਚੈਲੰਜ ਕਰਦਾ, ਸਕੂਲਾਂ ਦੇ ਮਾਮਲੇ ਜਾ ਕੇ ਬੈਠ ਜਾਣ, ਦਸ ਅਸੀਂ ਡਾਟਾ ਨਾਲ ਬੈਠਾਂਗੇ ਕਿ ਕਿੰਨਾ ਸਟਾਫ ਇਹ ਐਕਸੈਸ ਕਰਕੇ ਗਏ, ਕਿੰਨੇ ਲਾਇਬਿਲਟੀਆਂ ਛੱਡ ਕੇ ਗਏ। ਔਰ ਇਹਨਾਂ ਦੇ ਜਾਣ ਤੋਂ ਬਾਅਦ ਅੱਜ ਤੇਰਾਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਤੱਕ ਇੱਕ ਵੀ ਸਕੂਲ ਦਾ EMPLOYEE ਜਿਹੜਾ ਹੈ ਪੱਕਾ ਨਹੀਂ ਕੀਤਾ ਗਿਆ, ਇੱਕ ਵੀ ਟੀਚਰ ਜਿਹੜੀ ਉੱਥੇ ਰੱਖੀ ਗਈ ਹੈ ਪੱਕੀ ਨਹੀਂ ਰੱਖੀ ਗਈ ਹੈ। ਇਹ ਸਰਨਾ ਸਾਹਿਬ ਅਗਰ ਗੱਲਾਂ ਕਰਦੇ ਨੇ, ਮੈਂ ਤੇ ਸਾਰੇ ਚੈਨਲ ਬੈਠੇ ਆ, ਚੈਨਲ ਚੋਂ ਜਿਹੜਾ ਨਾਲ ਵੀ ਹੋ ਸਕਦਾ ਤੁਹਾਡੇ ਨਾਲ ਉਹ ਜ਼ਿਆਦਾ ਪਿਆਰ ਰੱਖਦੇ ਹੋਣ, ਹੋ ਸਕਦਾ ਇਹਨਾਂ ਨਾਲ, ਜਿਹੜਾ ਚੈਨਲ ਇਹਨਾਂ ਨੂੰ ਸੂਟ ਕਰੇ, ਜਿਹੜੀ ਜਗ੍ਹਾ ਇਹਨਾਂ ਨੂੰ ਸੂਟ ਕਰੇ, ਮੈਂ ਅਸੀਂ ਉੱਥੇ ਆ ਕੇ ਅਸੀਂ ਆਪਣਾ ਡਾਟਾ ਲੈ ਕੇ ਆਉਂਦੇ ਹਾਂ, ਇਹ ਆਪਣੇ ਡਾਟਾ ਨਾਲ ਬੈਠ ਜਾਣ। ਔਰ ਮਨਜੀਤ ਸਿੰਘ ਜੀ ਕੇ ਵੀ ਬੈਠੇ ਤੇ ਇਹ ਦੱਸੇ ਜਾਂ ਉਸ ਦਿਨ ਝੂਠ ਬੋਲ ਰਿਹਾ ਸੀ ਜਾਂ ਅੱਜ ਆਪਣੀ ਫਿਤਰਤ ਦੇ ਨਾਲ ਅੱਜ ਫਿਰ ਝੂਠ ਬੋਲ ਰਿਹਾ।
Clarification, is there any
ਕਿ ਅਸੀਂ ਡਿਫੈਂਸ ਸਾਈਡ ਨੂੰ ਕਰਾਂਗੇ, ਅਸੀਂ ਸਰਕਾਰ ਦੇ हर पहलू के साथ हम उनके साथ खड़े हैं और सरकार हमसे, क्योंकि अभी ऐसी नौबत नहीं आई है कि कोई सिविलियंस को कोई प्रॉब्लम्स हुई है। We are not the forces, we are not the army, but we are with the army, we we are with our defences और उनको किसी किस्म की भी मुहैया ज़रूरतें होंगी, उसके लिए दिल्ली सिख गुरुद्वारा प्रबंधक कमेटी और समूचे सिख जगत जो है उनके साथ खड़ा है।